ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹੈ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਇਹ ਬਚਨ ਕਲਗੀਧਰ ਪਾਤਸ਼ਾਹ ਦੇ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ 17 ਜਨਵਰੀ ਨੂੰ ਮਨਾਇਆ ਜਿਨ੍ਹਾਂ ਵੀਰਾਂ ਨੇ, ਕਿਸ ਨੇ 5 ਜਨਵਰੀ ਨੂੰ ਵੀ ਮਨਾਇਆ। ਤੇ ਮਨਾਇਆ ਜਿਹੜੀ ਮਰਜ਼ੀ ਡੇਟ ਨੂੰ ਹੈ, ਪਰ ਆਪਾਂ ਦੇਖਣਾ ਇਹ ਹੈ ਕਿ ਸਾਡੇ ਜਿਹੜੇ ਦਿਹਾੜੇ ਮਨਾਉਣੇ ਨੇ, ਸਾਡਾ ਜਿਹੜਾ ਕੰਮਕਾਜ ਹੈ, ਕਿ ਇਹ ਵਿਪਰ ਤੋਂ ਬਚ ਗਿਆ ਕਿ ਅਸੀਂ ਉਸੇ ਲਪੇਟੇ 'ਚ ਆ ਗਏ। ਵੇਖੋ, ਮੰਦਰਾਂ ਵਾਲੇ ਵੀਰ ਰਾਮ ਮੰਦਰ ਦੀ ਤਿਆਰੀ ਕਰ ਰਹੇ ਨੇ, ਉਹ ਕਰਨ ਜੀ ਸਦਕੇ ਕਰਨ, ਉਹਦੇ 'ਤੇ ਆਪਾਂ ਨੂੰ ਕੋਈ ਕਿੰਤੂ ਪਰੰਤੂ ਨਹੀਂ, ਪਰ ਉਹਨਾਂ ਦਾ ਕੰਮ ਹੈ ਉੱਥੇ ਪਟਾਕੇ ਚਲਾਉਣਾ, ਲੜੀਆਂ ਲਾਉਣਾ, ਸ਼ੋਰ ਮਚਾਉਣਾ, ਜੋ ਕੁਝ ਵੀ ਕਰਨ, ਆਰਤੀਆਂ ਕਰਨ, ਟੱਲ ਖੜਕਾਉਣ। ਹੁਣ ਆਪਾਂ ਕਰਨੀ ਆ ਗੱਲ ਆਪਣੇ ਵਾਲੇ ਲਾਣੇ ਦੀ, ਜਿਹੜਾ ਵੱਖਰਾ ਕਹਿੰਦਾ ਆਪਣੇ ਆਪ ਨੂੰ ਵੀ ਸਾਡੇ ਤਾਂ ਕੰਮ ਦੁਨੀਆ ਤੋਂ ਵੱਖਰੇ ਆ। ਘੱਟੋ ਘੱਟ ਆਪਣਾ 13,000 ਪਿੰਡ ਹੈ ਪੰਜਾਬ ਦਾ ਅਤੇ ਸ਼ਹਿਰ ਹੈ ਵੱਖਰਾ, ਅਤੇ ਘੱਟੋ ਘੱਟ 40-50 ਹਜ਼ਾਰ ਗੁਰਦੁਆਰਾ ਹੋਣਾ ਆਪਣੇ ਪੰਜਾਬ ਦੇ ਵਿੱਚ ਧਰਤੀ ਦੇ ਉੱਤੇ। ਅਤੇ ਰੋਜ਼ਾਨਾ ਪੜ੍ਹਿਆ ਜਾਂਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਕਿੰਨੇ ਵਾਰਾਂ ਡੇਲੀ ਪੜ੍ਹਿਆ ਜਾਂਦਾ ਹੋਊਗਾ? ਇੱਕ ਪਿੰਡੇ ਚਾਰ ਚਾਰ ਗੁਰਦੁਆਰੇ ਵੀ ਹੈ, ਪੰਜ ਪੰਜ ਵਾਰ ਵੀ ਹੈ। ਪਰ ਜੋ ਰਾਤ ਦੇਖਿਆ ਉੱਥੇ ਕੱਲ੍ਹ 17 ਤਰੀਕ ਨੂੰ ਜਿਹੜਾ ਦੇਖਿਆ ਉਤਨਾ ਅਡੰਬਰ, ਦੇਖੋ ਚੈਨਲਾਂ 'ਤੇ ਆ ਰਿਹਾ, ਉੱਧਰੋਂ ਦਰਬਾਰ ਸਾਹਿਬ ਦਾ ਵੀ ਆ ਰਿਹਾ। ਪਹਿਲੀ ਗੱਲ ਤਾਂ ਦਰਬਾਰ ਸਾਹਿਬ ਨੂੰ ਬਣਾ ਹੀ ਅਸੀਂ ਹਰੀ ਮੰਦਰ ਦਿੱਤਾ ਹੈ। ਸਾਡਾ ਜਿਹੜਾ ਗੁਰੂਆਂ ਦਾ ਦਿੱਤਾ ਹੋਇਆ ਨਾਮ ਹੈ ਸ੍ਰੀ ਦਰਬਾਰ ਸਾਹਿਬ, ਕਿਉਂਕਿ ਮੰਦਰਾਂ ਦੇ ਵਿੱਚ ਰੱਬ ਦਾ ਰਹਿਣਾ ਖੰਡਨ ਹੈ ਬਾਣੀ ਦੇ ਵਿੱਚ। ਰੱਬ ਕਿਸੇ ਮੰਦਰ 'ਚ ਕੈਦ ਨਹੀਂ ਕੀਤਾ ਜਾ ਸਕਦਾ, ਉਹ ਕਿਸੇ ਮੰਦਰ 'ਚ ਨਹੀਂ ਵੱਸਦਾ ਹੁੰਦਾ, ਚਾਹੇ ਉਹ ਗੁਰਦੁਆਰਾ ਹੋਵੇ, ਚਾਹੇ ਉਹ, ਕਿਉਂਕਿ ਬਾਣੀ 'ਚ ਹੀ ਲਿਖਿਆ ਹੋਇਆ। ਸੋ ਖੈਰ, ਜਿਹੜੀ ਗੱਲ ਕਰਨੀ ਆਪਾਂ ਦੇਖਿਆ ਵੀ ਦੇਖੋ ਆਤਿਸ਼ਬਾਜ਼ੀਆਂ, ਧੂੰਆਂ, ਕਿੰਨੀਆਂ ਲੜੀਆਂ ਕੋਈ ਵੀ ਬਣਾਉਂਦਾ, ਕਿੰਨਾ ਜਿਹੜਾ ਫਾਲਤੂ ਦਾ ਖਰਚਾ ਪੰਥ ਦਾ, ਸ਼ੋਰ ਪ੍ਰਦੂਸ਼ਣ, ਧੂੰਆਂ ਪ੍ਰਦੂਸ਼ਣ, ਹਵਾ ਖਰਾਬ, ਪਾਣੀ ਖਰਾਬ, ਧਰਤੀ ਦਾ ਸੱਤਿਆਨਾਸ਼। ਦੇਖਣ ਨੂੰ ਇਹ ਲੱਗਦਾ ਵੀ ਜਿਹੜੀਆਂ ਸ਼ਰਤਾਂ 22 ਧਾਰ ਦੇ ਹਿੰਦੂ ਪਹਾੜੀ ਰਾਜਾ ਨੇ ਕਲਗੀਧਰ ਪਾਤਸ਼ਾਹ ਦੇ ਅੱਗੇ ਰੱਖੀਆਂ ਸੀ ਨਾ ਵੀ ਆਹ ਮੰਨ ਲਓ, ਆਰਾਮ ਨਾਲ ਜ਼ਿੰਦਗੀ ਜੀਓ। ਜਿਹੜੇ ਸੂਝਵਾਨ ਨੇ ਨਾ ਜਾਗਦੇ ਸਿਰਾਂ ਵਾਲੇ, ਉਹਨਾਂ ਨੂੰ ਪਤਾ ਹੋਣਾ ਵੀ ਕਲਗੀਧਰ ਪਾਤਸ਼ਾਹ ਦੇ ਅੱਗੇ ਕੋਈ ਸ਼ਰਤਾਂ ਰੱਖੀਆਂ ਸੀ ਪਹਾੜੀ ਰਾਜਾ ਨੇ ਵੀ ਤੁਸੀਂ ਸਾਡੀਆਂ ਆਹ ਸ਼ਰਤਾਂ ਮੰਨ ਲਓ, ਬਸ ਤੁਹਾਡਾ ਸਾਡੇ ਨਾਲ ਕੋਈ ਰੌਲਾ ਨਹੀਂ।
ਉਹ ਸ਼ਰਤਾਂ ਵਿੱਚ ਕੀ ਸੀ? ਆਹੀ ਕੁਛ ਸੀ ਵੀ ਜਾਤ ਪਾਤ ਮੰਨੋ, ਸਾਨੂੰ ਆਡਾ ਅੰਮ੍ਰਿਤ ਛਕਾਓ, ਆਹ ਕਰਮ ਕਾਂਡ ਕਰੋ, ਆਹ ਕੰਮ ਕਰੋ। ਅਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਵੀ ਇਹ ਕੰਮ ਨਹੀਂ ਹੋ ਸਕਦੇ। ਅੱਜ ਦੇਖਣ ਨੂੰ ਲੱਗ ਰਿਹਾ ਵੀ ਅੱਜ ਅਸੀਂ ਜੰਗ ਹਾਰ ਗਏ ਹਾਂ, ਅੱਜ ਸਾਡੇ ਆਗੂ ਇਹ ਸਭ ਕੁਝ ਪ੍ਰਵਾਨ, ਉਹ ਸ਼ਰਤਾਂ ਮੰਨ ਚੁੱਕੇ ਆ, ਕਿਉਂਕਿ 97 ਦੇ ਵਿੱਚ ਜਿਹੜੀ ਬਿਨਾਂ ਸ਼ਰਤ ਹਮਾਇਤ ਬੋਲ ਕੇ ਦੱਸ ਰਹੀ ਆ ਵੀ ਸਾਡੀਆਂ ਕੋਈ ਸ਼ਰਤਾਂ ਨਹੀਂ, ਬਸ ਠੀਕ ਹੈ, ਅਸੀਂ ਤੁਹਾਡੇ ਵਰਗੇ ਹੋ। ਤਾਂ ਹੀ ਦਰਬਾਰ ਸਾਹਿਬ ਵਿੱਚ ਉਹ ਕੰਮ ਹੋ ਰਹੇ ਆ, ਪਿੰਡਾਂ ਦੇ ਗੁਰਦੁਆਰਿਆਂ ਤੋਂ ਲੈ ਕੇ ਦਰਬਾਰ ਸਾਹਿਬ, ਕਿਉਂਕਿ ਜਿਹੜਾ ਜੋਗੀ ਹੁੰਦਾ ਨਾ ਭਾਈ ਗੁਰਮੁਖੋ ਜੋਗੀ, ਉਹਨੇ ਜਦੋਂ ਸੱਪ ਨੂੰ ਕਾਬੂ ਕਰਨਾ ਹੁੰਦਾ ਸੱਪ ਨੂੰ, ਫਿਰ ਉਹ ਕੀ ਕਰਦਾ, ਉਹਦੀ ਸਿਰੀ ਫੜ ਲੈਂਦਾ। ਜਦੋਂ ਸਿਰੀ ਫੜੀ ਗਈ ਫਿਰ ਸੱਪ ਕੁਝ ਵੀ ਨਹੀਂ ਕਰ ਸਕਦਾ, ਮਗਰੋਂ ਸਾਰਾ ਸਰੀਰ ਉਹ ਚਾਹੇ ਪੂਛ ਦੇ ਲਪੇਟੇ ਮਾਰੀ ਜਾਏ, ਕੁਝ ਕਰੀ ਜਾਏ, ਉਹਦੀਆਂ ਗਤੀਵਿਧੀਆਂ ਉਹੀ ਹੋਣਗੀਆਂ ਜੋ ਸਿਰ ਤੋਂ ਹੋਣਗੀਆਂ। ਸਾਨੂੰ ਬਣਾਤਾ ਕੇਂਦਰੀ ਥਾਂ, ਜਿੰਨੇ ਸਾਡੀਆਂ ਸਟੇਜਾਂ ਨੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਵੀ ਸਾਰੀ ਸੈਂਟਰ ਦੇ ਅੰਡਰ ਆ ਗਈ ਆ, ਦਰਬਾਰ ਸਾਹਿਬ ਆ, ਅਕਾਲ ਤਖਤ ਹੈ, ਜਿੰਨੀਆਂ ਵੀ ਸਟੇਜਾਂ ਨੇ ਸਾਡੀਆਂ ਵੱਡੀਆਂ, ਜਿਨ੍ਹਾਂ ਨੂੰ ਅਸੀਂ ਸੰਸਥਾਵਾਂ ਕਹਿੰਦੇ ਹਾਂ, ਸਾਡੇ ਸਿਰ ਫੜ ਲਿਆ ਅਗਲਿਆਂ ਨੇ, ਸਿਰ ਫੜ ਲਿਆ, ਅਕਾਲ ਤਖਤ ਹੀ ਫੜ ਲਿਆ। ਜੋ ਕੰਮ ਉੱਥੇ ਹੁੰਦਾ ਉਹ ਪਿੰਡ ਤੱਕ ਹੋਊ, ਸੁਭਾਵਿਕ ਹੈ। ਹੁਣ ਦੇਖੋ ਉੱਥੇ ਵੀ ਕਿੰਨਾ ਕੁਝ ਉਹੀ ਕੰਮ ਪਿੰਡਾਂ 'ਚ ਹੁੰਦਾ। ਉਹ ਸ਼ੋਭਾ ਯਾਤਰਾ ਕਰਦੇ ਆ, ਅਸੀਂ ਨਗਰ ਕੀਰਤਨ ਕਹਿ ਕੇ ਕਰ ਲੈਣਾ, ਕੰਮ ਤਾਂ ਉਹਨਾਂ ਦਾ ਹੀ ਆ, ਉਹੀ ਕੰਮ ਹੈ। ਉਵੇਂ ਲੋਕਾਂ ਨੂੰ ਘੁਮਾਉਣਾ, ਗੇੜੇ ਖਵਾਉਣੇ ਆ, ਰੱਜਿਆਂ ਨੂੰ ਰਜਾਉਣਾ, ਪੰਜਾਬ ਲੋਕਾਂ ਦਾ ਸਰਮਾਇਆ ਬੇਅਰਥ ਗਵਾਉਣਾ, ਜਿਹੜਾ ਸਰਮਾਇਆ ਲੋਕਾਂ ਦਾ ਉਹ ਬੇਅਰਥ ਕਰਨਾ। ਦੇਖੋ ਤੁਸੀਂ, ਜੇ ਉਹ ਸ਼ੋਭਾ ਯਾਤਰਾ ਕਰਦੇ ਆ, ਅਸੀਂ ਕਹਿੰਦੇ ਉਹ ਪਖੰਡ ਕਰਦੇ ਆ, ਅਸੀਂ ਨਗਰ ਕੀਰਤਨ ਕਹਿ ਕੇ ਚੱਲ ਪੈਂਦੇ ਹਾਂ। ਆਨੰਦਪੁਰ ਤੋਂ ਚੱਲਿਆ ਨਾ ਆਪਣੇ, ਕੌਣ ਚੱਲਿਆ? ਆਗੂ ਹੀ, ਆਗੂ ਹੀ ਚੱਲੇ ਆ। ਕਰਨੀ ਉਹਨਾਂ ਨੇ ਰੈਲੀ ਆ, ਨਾਮ ਕੀ ਦਿੱਤਾ? ਜਿਵੇਂ ਆਟੇ 'ਚ ਮਿਲਾ ਕੇ ਜ਼ਹਿਰ ਦਿੱਤੀ ਜਾਂਦੀ ਹੈ ਨਾ, ਆਟੇ 'ਚ ਮਿਲਾ ਕੇ, ਸਾਨੂੰ ਉਹੀ ਕੁਝ ਸਾਡੇ ਨਾਲ ਹੋ ਰਿਹਾ। ਉਹੀ ਕੰਮ ਵੀਰ ਹਿੰਦੂ ਕਰ ਰਹੇ ਆ, ਉਹੀ ਸਿੱਖ ਕਰ ਰਹੇ ਆ। ਅਤੇ ਹੁਣ ਸਵਾਲ ਇਹ ਖੜ੍ਹਾ ਹੁੰਦਾ ਵੀ ਜਦੋਂ ਗੁਰੂ ਕਹਿੰਦਾ ਮੈਂ ਨਾ ਕਰੂੰ ਇਨ ਕੀ ਪ੍ਰਤੀਤ, ਫਿਰ ਅਸੀਂ ਜਿੰਨਾ ਮਰਜ਼ੀ ਸ਼ੋਰ ਸ਼ਰਾਬਾ ਕਰੀਏ, ਅਸੀਂ ਗੁਰੂ ਦੇ ਸਿੱਖ ਤਾਂ ਨਹੀਂ, ਗੁਰੂ ਨੂੰ ਤਾਂ ਸਾਡੇ 'ਤੇ ਪ੍ਰਤੀਤ ਹੀ ਕੋਈ ਨਹੀਂ ਹੈ। ਗੁਰੂ ਦਾ ਤਾਂ ਅਸੀਂ ਇੱਕ ਵੀ ਬਚਨ 'ਤੇ ਫੁੱਲ ਨਹੀਂ ਚੜ੍ਹਾਉਂਦੇ। ਫੁੱਲ ਚੜ੍ਹਾਉਣ ਦਾ ਮਤਲਬ ਨਾ ਮੰਨਣਾ, ਨਾ ਕਿ ਉੱਥੇ ਕਰੋੜਾਂ ਰੁਪਈਆਂ ਦੇ ਫੁੱਲ ਮਿੱਧ ਦੇਣੇ।
ਫੁੱਲ ਮਿੱਧਣ ਨੂੰ ਫੁੱਲ ਚੜ੍ਹਾਉਣਾ ਨਹੀਂ ਕਿਹਾ ਜਾਂਦਾ, ਬਚਨ ਮੰਨਣ ਨੂੰ ਫੁੱਲ ਚੜ੍ਹਾਉਣਾ ਕਿਹਾ ਜਾਂਦਾ। ਅਤੇ ਅੱਜ ਦੇਖ ਲਓ ਆਪਾਂ ਪਿੰਡ ਦੀਆਂ ਪਾਲਕੀਆਂ 'ਤੇ ਵੀ ਕਰੋੜਾਂ ਰੁਪਏ ਦਾ, ਲੱਖਾਂ ਰੁਪਏ ਦਾ ਫੁੱਲ ਖਰਚਾ ਗੁਰੂ ਘਰਾਂ ਦਾ ਹੁਣ ਕਰ ਦਿੰਦੇ ਆ। ਹਾਂ, ਗਰੀਬ ਸਿੱਖ ਚਾਹੇ ਭੁੱਖੇ ਮਰਨ, ਲੋਕ ਨੰਗੇ ਵੀ ਫਿਰਦੇ ਆ, ਸਿਰ 'ਤੇ ਛੱਤ ਵੀ ਹੈ ਨਹੀਂ, ਕਈਆਂ ਦਾ ਰੁਜ਼ਗਾਰ ਹੈ ਨਹੀਂ, ਖੁਦਕਸ਼ੀਆਂ ਹੋ ਰਹੀਆਂ, ਨੌਜਵਾਨੀ ਨਸ਼ਿਆਂ 'ਚ ਜਾ ਰਹੀ ਆ। ਸਾਡਾ ਉੱਧਰ ਨਹੀਂ ਧਿਆਨ, ਅਸੀਂ ਆਤਿਸ਼ਬਾਜ਼ੀਆਂ, ਬੜਾ ਸੁੰਦਰ ਮਨਮੋਹਕ ਦ੍ਰਿਸ਼ ਦਿਖਾ ਰਿਹਾ ਨਾ, ਕਿੰਨੇ ਚੈਨਲ ਦਿਖਾ ਰਹੇ ਆ। ਇਹ ਜਾਗਦੀ ਜ਼ਮੀਰ ਵਾਲੇ ਵੀਰਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ, ਬੋਲਣਾ ਚਾਹੀਦਾ ਇਕੱਲੇ ਇਕੱਲੇ ਸਿੱਖ ਨੂੰ, ਤਾਂ ਕਿ ਇਸ ਕੰਮ ਨੂੰ ਕੰਟਰੋਲ ਕੀਤਾ ਜਾ ਸਕੇ। ਜਿਹੜਾ ਗੁਰੂ ਦਾ ਹੁਕਮ ਹੈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇਹੀ ਪੈਸਾ ਗਰੀਬਾਂ 'ਤੇ ਖਰਚਿਆ ਜਾ ਸਕਦਾ, ਗਰੀਬੀ ਦੇਸ਼ 'ਚੋਂ ਕੱਢੀ ਜਾ ਸਕਦੀ ਹੈ। ਪੰਜਾਬ ਕਰਜ਼ਾ ਚੱਕ ਚੱਕ ਕੇ ਅਸੀਂ ਮਰ ਰਹੇ ਹਾਂ, ਲੋਕ ਊਂ ਕਰਜ਼ੇ ਦੇ ਰੌਲਾ ਪੈ ਰਿਹਾ, ਅਤੇ ਅਸੀਂ ਕਦੋਂ ਜਾਗਾਂਗੇ? ਪ੍ਰਕਾਸ਼ ਦਿਹਾੜੇ ਮਨਾਉਣ ਦਾ ਮਤਲਬ ਹੁੰਦਾ ਪ੍ਰਕਾਸ਼ ਲੈਣਾ, ਚਾਨਣ ਲੈਣਾ, ਜਾਗਣਾ, ਨਾ ਕਿ ਧੂਮ ਧੜੱਕਾ ਕਰਕੇ। ਬਰਬਾਦੀ ਦਾ ਨਾਮ ਪ੍ਰਕਾਸ਼ ਦਿਹਾੜਾ ਨਹੀਂ ਹੈ। ਇਹ ਵੀਡੀਓ ਨੂੰ ਸ਼ੇਅਰ ਕਰਨਾ ਅਤੇ ਕਮੈਂਟ ਕਰਕੇ ਵੀ ਤੁਸੀਂ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਤਾਂ ਕਿ ਜਿਹੜੀਆਂ ਵੀ ਸਾਡੇ ਵਿੱਚ ਕੁਰੀਤੀਆਂ ਬੜੀਆਂ ਨੇ, ਅੱਜ ਸਾਡੇ ਨਾਲ ਹੋ ਰਿਹਾ ਧੱਕਾ, ਆਪਾਂ ਉਹ ਤੋਂ ਜਾਗਰਤ ਕਰਦੇ ਰਹੀਏ। ਬਹੁਤ ਲੋਕਾਂ ਤੱਕ ਇਹ ਗੱਲਾਂ ਪਹੁੰਚਣ, ਲੋਕ ਸੋਚਣ ਲਈ ਮਜਬੂਰ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।